ਜੀਵਨ ਇੱਕ ਲੰਬੀ ਸੜਕ ਵਰਗਾ ਹੁੰਦਾ ਹੈ, ਕਦੇ ਸਿੱਧੀ ਤੇ ਕਦੇ ਮੋੜਾਂ ਨਾਲ ਭਰੀ ਹੋਈ। ਇਸ ਸੜਕ 'ਤੇ ਕਈ ਵਾਰ ਅਜਿਹੇ ਮੋੜ ਆਉਂਦੇ ਹਨ ਜਿਹੜੇ ਸਾਡੇ ਟਰੱਕ ਵਰਗੇ ਸੁਪਨੇ ਵੀ ਹੌਲੀ ਕਰ ਜਾਂਦੇ ਹਨ। ਹਰ ਕੋਈ ਅੱਗੇ ਨਿਕਲਣਾ ਚਾਹੁੰਦਾ ਹੈ, ਪਰ ਕੋਈ ਇਹ ਨਹੀਂ ਸੋਚਦਾ ਕਿ ਅੰਦਰੋਂ ਕੋਈ ਕਿੰਨਾ ਟੁੱਟਿਆ ਹੋਇਆ। ਕਈ ਵਾਰੀ ਅਸੀਂ ਜਲਦੀ ਵਿੱਚ ਫੈਸਲੇ ਕਰ ਲੈਂਦੇ ਹਾਂ ਕਿਉਂਕਿ ਸਾਡੇ ਮੱਥੇ 'ਤੇ ਜ਼ਿੰਮੇਵਾਰੀਆਂ ਦਾ ਭਾਰ ਹੁੰਦਾ। ਪਰ ਯਾਦ ਰੱਖਿਓ, ਹੌਲੀ ਚੱਲਣਾ ਕੋਈ ਕਮਜ਼ੋਰੀ ਨਹੀਂ ਹੁੰਦੀ, ਹੌਲੀ ਚੱਲਣਾ ਸਮਝਦਾਰੀ ਹੁੰਦੀ ਹੈ। ਜੋ ਇਨਸਾਨ ਆਪਣੀ ਤਾਕਤ ਨੂੰ ਪਛਾਣ ਲੈਂਦਾ ਹੈ, ਉਹ ਅਸਲ ਵਿੱਚ ਜ਼ਿੰਦਗੀ ਦੀ ਦੌੜ ਜਿੱਤਦਾ ਹੈ। ਕਿਉਂਕਿ ਜਿੱਤ ਉਹ ਨਹੀਂ ਜੋ ਪਹਿਲਾਂ ਪੁੱਜ ਜਾਏ, ਜਿੱਤ ਉਹ ਹੈ ਜੋ ਆਪਣਾ ਹੌਸਲਾ ਵੀ ਨਾ ਹਾਰੇ। ਜੇ ਅੱਜ ਰਸਤਾ ਔਖਾ ਲੱਗ ਰਿਹਾ ਹੈ, ਤਾਂ ਸਮਝ ਲਓ ਮੰਜ਼ਿਲ ਨੇੜੇ ਹੈ। ਜੇ ਲੋਕ ਹੱਸ ਰਹੇ ਨੇ, ਤਾਂ ਸਮਝ ਲੈਣਾ ਰੱਬ ਤੈਨੂੰ ਕੁਝ ਵੱਖਰਾ ਬਣਾਉਣ ਲੱਗਿਆ। ਕਿਉਂਕਿ ਮਿਹਨਤ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ, ਮਿਹਨਤ ਨਾਲ ਬਣੀ ਕਿਸਮਤ ਸਦਾ ਚਮਕਦੀ ਹੈ। ਅੱਜ ਆਪਣੀ ਤੁਲਨਾ ਕਿਸੇ ਨਾਲ ਨਾ ਕਰ, ਤੂੰ ਖਾਸ ਹੈ, ਤੂੰ ਮਜ਼ਬੂਤ ਹੈ, ਤੂੰ ਜਿੱਤਣ ਲਈ ਹੀ ਬਣਿਆ ਹੈ। ਅੱਗੇ ਵੱਧਦਾ ਰਹਿ, ਭਾਵੇਂ ਰਸਤਾ ਚੁੱਪ ਹੋਵੇ, ਭਾਵੇਂ ਦੁਨੀਆ ਨਾ ਸਾਥ ਦੇਵੇ, ਕਿਉਂਕਿ ਜਦੋਂ ਰੱਬ ਤੈਨੂੰ ਸਫਲ ਬਣਾਏਗਾ ਨਾ, ਸਾਰੀ ਦੁਨੀਆ ਤੇਰਾ ਨਾਮ ਜ਼ੋਰ ਨਾਲ ਲਵੇਗੀ।